ਦੇ ਮਾੜਾ ਐਕਸੀਲੇਟਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿਲੋ ਬਾਈ ਅਮਨੇ ਬਾਈ ਨੂੰ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਮੇਰਾ ਛੋਟਾ ਵੀਰ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਤੇ ਅੱਜ ਆਪਾਂ ਬਾਈ ਤੁਹਾਨੂੰ ਟਰੈਕਟਰ ਦਿਖਾਉਣਾ ਹੈ John Deere 5050D। ਤੇ ਟਰੈਕਟਰ ਦਿਖਾਉਣੇ ਆਪਾਂ ਨੇ ਬਾਈ।
50 50।
ਕੋਈ ਵੀ ਮੇਰਾ ਵੀਰ ਚਾਹਵਾਨ ਹੋਇਆ ਲੈਣ ਦਾ ਤਾਂ ਵੀਡੀਓ ਪੂਰੀ ਦੇਖਿਓ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਟਰੈਕਟਰ ਬਾਰੇ। ਤੇ ਲੋ ਬਾਈ, ਆਹ ਟਰੈਕਟਰ ਆਇਆ ਆਪਣੇ ਕੋਲ ਜੀ John Deere 5050D। ਤੇ ਹੋਰ ਅਮਨੇ ਵੀਰੇ?
ਵਧੀਆ ਬਾਈ, ਠੀਕ ਠਾਕ।
ਠੀਕ ਠਾਕ ਆ?
ਸਾਰੀ ਗਰਮੀ ਬਹੁਤ ਆ ਯਾਰ, ਬਹੁਤ ਗਰਮੀ ਆ।
ਗਰਮੀ ਬਹੁਤ ਆ ਮੇਰਾ, ਮਾੜਾ ਉੱਚੀ ਬੋਲ ਵੀਰਾਂ ਕਿ ਆਵਾਜ਼ ਦੀ ਥੋੜੀ ਦਿੱਕਤ ਆ।
ਆ ਦੇਖ ਲਾ, ਹੁਣ ਇੱਥੇ 2 ਮਿੰਟ ਹੋਏ ਬੈਠਿਆਂ ਨੂੰ, ਭਿੱਜ ਗਏ ਗਰਮੀ ਨਾਲ।
ਹਾਂ, ਗਰਮੀ 'ਚ। ਹਾਂ,
ਇੱਕ ਨਿੱਟ ਖਾਨਾ ਇਹਦੇ ਕਰਕੇ, ਕਣਕ ਕਰਕੇ ਬਾਹਲਾ ਉੜਦਾ।
ਅੱਜ ਅੱਗੇ ਨਾਲੋਂ ਮਤਲਬ ਕਿ ਅਗਲੇ ਦਿਨ ਨਾਲੋਂ ਗਰਮੀ ਵੱਧ ਹੈ।
ਅੱਜ ਹਵਾ ਨਹੀਂ ਚੱਲਦੀ, ਪੱਤਾ ਨਹੀਂ ਹਿਲਦਾ ਬਾਈ ਅੱਜ।
ਹਾਂ, ਗਰਮੀ ਵੱਧ ਹੈ।
ਫੇਰ ਤਾਂ ਪੱਤਾ ਨਹੀਂ ਹਿਲਦਾ ਹੈ।
ਹਜੇ ਆਪਾਂ ਗੱਲਾਂ ਹੀ ਕਰਦੇ ਤੇ ਵੀ ਐਤਕੀ ਉੱਕਣਾ ਜਿੱਕਣਾ ਗਰਮੀ ਵਢਾਈ 'ਚ ਹੁੰਦੀ ਉੱਕਣਾ ਹੈ ਨਹੀਂ ਹਨਾ, ਅੱਜੇ ਪੈ ਗਈ, ਅੱਜੇ ਪੈ ਗਈ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹੋਰ ਮਾਮੇ ਦੇ ਮੁੰਡੇ ਨਵੀਂ ਤਾਜੀ ਕੋਈ?
ਠੀਕ ਹੈ ਵੀਰੇ, ਤੂੰ ਹਾਂਜੀ ਹਾਂ।
ਠੀਕ ਆ, ਵਧੀਆ, ਠੀਕ ਆ। ਟਰੈਕਟਰ ਕਿਵੇਂ, ਠੀਕ ਆ ਬਾਈ?
ਟਰੈਕਟਰ ਜਮਾ ਸੈੱਟ ਆ
ਟਰੈਕਟਰ ਠੀਕ ਹੈ,
ਹਾਂ,
ਯਾਰ।
ਸੈੱਟ ਹੈ ਜਮਾਂ।
ਆਹੀ ਲੈ ਕੇ ਆਏ ਚਲਾ ਕੇ ਟਰੈਕਟਰ?
ਹਾਂ, ਇਹ ਤਾਂ ਪਤਾ ਟਰੈਕਟਰ।
ਠੀਕ ਆ, ਵਧੀਆ ਚਲਾਈ ਚਲੂਈ ਐਨ?
ਹਾਂਜੀ ਹਾਂ, ਵਧੀਆ।
ਠੀਕ ਆ।
ਇਹ ਭੱਜਦਾ ਵੀ ਜ਼ਿਆਦਾ 52 10 ਨਾਲੋਂ।
ਇਹ ਮੇਰਾ ਵੀਰ ਬਸ ਜਿੰਨੇ ਕ ਆਪਾਂ ਵੀਰ ਨੂੰ ਪੁੱਛਦੇ ਉਹਨਾਂ ਕੇ ਜਵਾਬ ਦਿੰਦਾ ਇਹ।
ਹੈ ਜੱਗੂ, ਇਹਦੀ ਭਜਾਈ ਜ਼ਿਆਦਾ 52 10 ਨਾਲੋਂ।
ਹਾਂ ਹਾਂ। ਇਹਦੀ?
ਹਾਂ,
ਅੱਛਾ,
ਚਾਰ ਗੇਅਰ ਹੈ।
ਇਹਦੀ ਜ਼ਿਆਦਾ ਬਾਈ।
ਹਾਂ, ਉਹ ਆਪਣੇ ਉਹਦੇ ਗੇਅਰ ਹੈਗੇ 3,
ਹਾਂ, ਇਹਦੇ 4 ਆ,
ਹਾਂ, ਇਹਦੇ ਚਾਰ।
ਇਹਦੇ ਗੇਅਰ 4 ਆ।
4 ਆ ਇਹਦੇ।
ਇਹ ਜਿੰਨੇ ਛੋਟੇ, ਜਿਹੜਾ ਦੂਆ ਇੱਕ ਹੋਰ ਛੋਟਾ 50 36 39, ਉਹ ਬਾਈ ਇਹਦੇ ਨਾਲੋਂ ਵੀ ਵੱਧ ਤਿੱਖੇ ਆ ਟਰੈਕਟਰ
ਇੱਕ ਜਿਹੜਾ ਉਹ ਆ 50 39 ਆ, ਉਹ 50 39 ਲੈ ਕੇ ਆਏ ਸੀ ਉਦਣ।
ਯਾਰ ਉਹੀ।
ਹਾਂ ਹਾਂ, ਉਹੀ ਹੈ।
ਉਹਨੂੰ ਭੈਣ ਚੋਦ ਰਲ ਨਹੀਂ ਦਿੱਤਾ ਮੈਨੂੰ ਨਾਲ 52 10 ਨੂੰ ਉਦਣ ਮੋਰਿੰਡੇ ਤੇ ਲੈ ਕੇ ਆਏ ਸੀ, ਬਹੁਤ ਭੱਜਦਾ ਉਹ।
ਅੱਛਾ, ਠੀਕ ਆ ਵੀਰੇ। ਵੈਸੇ ਗਾਲਾਂ ਵੀਡੀਓ 'ਚ ਨਾਟ ਅਲਾਊਡ ਆ, ਚੱਲ ਕੋਈ ਗੱਲ,
ਚੱਲ ਨਿਕਲ ਜਾਂਦੀ ਕਿਤੇ ਕਿਤੇ, ਸੌਰੀ ਬਾਈ।
ਉਹ ਨਿਕਲ ਜਾਂਦੀ ਮੂੰਹ ਪਰ ਚੜੀਆਂ ਹੋਈਆਂ ਹਨਾ।
ਹਾਂ, ਉਹਦੇ ਕਰਕੇ। ਹਾਂ, ਇੱਧਰ ਬਾਈ ਸਾਡਾ ਮੈਨੇਜਰ ਆ ਗਿਆ, ਪਾਵਲਾ ਸਾਹਿਬ ਆ ਗਏ ਇੱਧਰ।
ਹਾਂ, ਠੀਕ ਆ, ਠੀਕ ਆ। ਹਾਂ, ਜੌਂਡੀਅਰ ਦੇ ਮੈਨੇਜਰ ਸਾਹਿਬ ਆ ਗਏ ਬਾਈ ਸਾਡੇ ਕੋਲ, ਪਾਵਲਾ ਵੀਰ।
ਪਾਵਲਾ ਸਾਹਿਬ।
ਪਾਵਲਾ ਵੀਰ ਦਾ ਕੈਮਰੇ 'ਚ ਵੀ ਔਖਾ ਹੀ ਆਉਂਦਾ। ਹੋਰ ਪਾਵਲੇ ਵੀਰੇ, ਇੱਧਰ ਆ ਜਾ ਯਾਰ।
ਨਾ ਲਿਆ ਵੀਰੇ, ਤੈਨੂੰ ਕੌਣ ਕਹਿੰਦਾ?
ਤੇ ਆਪਣੇ ਦੇਖ ਲੈ, ਐਨ ਤੇਰੇ ਬੈਠੇ ਦੇ ਬਰਾਬਰ ਪਹੁੰਚ ਗਿਆ ਬਾਈ ਹਨਾ।
7 ਫੁੱਟ ਦਾ ਹੋਣਾ ਇਹ।
ਪਾਵਲਾ ਹੋਊਗਾ 6 ਫੁੱਟ ਦੇ ਉੱਪਰ।
6-2 ਆ ਵੀਰੇ।
6 ਫੁੱਟ 2 ਇੰਚ ਹਾਈਟ ਹੈ ਯਾਰ, ਲੱਗਦਾ ਵੱਧ ਹੈ ਇਹ ਹਾਈਟ।
ਫਿਰ ਆਪਣਾ 5 9 ਕਿੰਨੇ, 6-7 ਇੰਚਾਂ
ਠੀਕ ਆ,
3-4 ਦਾ ਫਰਕ ਹੈ।
ਦਾ ਫਰਕ ਆ।
ਠੀਕ ਆ।
ਜੱਗੂ, ਅੱਜ ਸ਼ਾਮ ਨੂੰ ਨਾ ਬਈ, ਰਾਤ ਨੂੰ ਚਾਹੇ ਥੋੜੀਆਂ ਹੀ ਪੈਣ ਗਿਣੀਆਂ, ਅੱਜ ਆਊਗਾ ਬੱਦਲ ਆਉਂਦੇ ਜਿਹੜੇ ਹਿਸਾਬ ਨਾਲ ਅੱਜ ਗਰਮੀ ਆ ਨਾ, ਹਵਾ ਨਹੀਂ ਚੱਲਦੀ, ਆਊਗਾ।
ਹਾਂ ਹਾਂ, ਨਹੀਂ ਆਊਗਾ। ਹਾਂ, ਠੀਕ ਆ ਬਾਈ। ਜੌਂਡੀਅਰ ਵਾਲਿਆਂ ਨੇ ਭਵਿੱਖਬਾਣੀ ਕਰਤੀ ਵੀ ਮੀਂਹ ਪਊਗਾ।
ਨੈਟ ਤੇ ਵੀ ਦੱਸਿਆ ਵਾ, ਨੈਟ ਤੇ ਦੱਸਿਆ ਹੋਇਆ ਯਾਰ,
ਠੀਕ ਆ।
ਜੌਂਡੀਅਰ ਵਾਲਾ
ਦੱਸਿਆ ਹੋਇਆ ਮੀਂਹ ਤਾਂ,
ਮੀਂਹ
ਪੱਤਰਕਾਰ ਆਇਆ।
ਹਾਂ
ਦੱਸਿਆ ਵਾ ਅੱਜ।
ਗਰਮੀ ਬਹੁਤ ਹੀ ਅੱਜ।
ਹਾਂ ਹਾਂ ਹੂੰ, ਠੀਕ ਆ। ਚੱਲ ਬਾਈ ਅਮਨੇ ਆ ਵੀ ਅੱਜ ਸ਼ਰਤੇ ਰਹੀ। ਠੀਕ ਆ।
ਠੀਕ ਹੈ, ਲੈ ਲਈ, ਦੇਖ ਲਈ ਗੱਲ।
ਹਾਂ, ਜੇ ਵੇ ਨਾ ਪਿਆ ਕੱਲ ਨੂੰ ਸਰੋਪਾ ਵੀ ਪੈ ਸਕਦਾ ਤੈਨੂੰ।
ਰੋਪਾ ਨਹੀਂ, ਤੈਨੂੰ ਮੈਂ ਪਾਰਟੀ ਕਰ ਦੂੰ, ਹੋਰ ਕੀ ਆ।
ਚੱਲ ਠੀਕ
10 ਰੁਪਏ ਦੇ ਗੋਲਗੱਪੇ ਖਾ ਤੈਨੂੰ।
ਬਸ, ਠੀਕ ਆ।
ਠੀਕ ਹੈ।
ਤੇ ਲਿਆਉਂ ਟਰੈਕਟਰ ਬਾਰੇ ਜਾਣਕਾਰੀ ਦੇ ਦਈਏ।
ਟਰੈਕਟਰ ਬਾਰੇ ਦੇ ਜਾਣਕਾਰੀ ਬਾਈ, ਤੈਨੂੰ ਵੱਧ ਪਤਾ,
ਠੀਕ ਆ। ਇਹ ਮੈਨੂੰ ਕਾਹਦੇ ਵੱਧ ਪਤਾ, ਤੁਸੀਂ ਦੱਸੋ ਯਾਰ।
ਪਵਨ ਨੂੰ ਪਤਾ, ਪਵਨ ਨੂੰ ਪੁੱਛ।
ਪਵਨ ਵੀਰੇ, ਹੁਣ ਤੂੰ ਜੌਂਡੀਅਰ 'ਚ ਕੰਮ ਕਰਦਾ, ਦੱਸ ਟਰੈਕਟਰ ਬਾਰੇ ਕਿਆ ਖਾਸ?
ਇਹ ਵੀਰੇ 50-50 ਡੀ ਆ ਇਹ, 50 ਹਾਰਸ ਪਾਵਰ ਦਾ, 50 HP ਆ।
ਹਾਂ, 50 HP ਚ ਆ, ਠੀਕ ਆ। ਟਰੈਕਟਰ ਕਿਵੇਂ, ਵਧੀਆ? ਠੀਕ ਆ,
ਟਰੈਕਟਰ ਠੀਕ ਲੱਗਦਾ।
ਠੀਕ ਆ ਬਾਬੇ।
ਟਰੈਕਟਰ ਤਾਂ ਯਾਰ ਵਧੀਆ ਹੈ ਜੱਗੂ,
ਠੀਕ ਆ।
ਸਹੀ ਆ ਟਰੈਕਟਰ ਦੀ ਚਲਾਈ ਵੀ ਠੀਕ।
ਮਾਡਲ ਹੈਗਾ ਆਪਣੇ ਵੀਰੇ 21 ਇਹ,
21 ਮਾਡਲ।
21 ਮਾਡਲ ਹੈ।
ਠੀਕ ਹੈ। ਕੰਡੀਸ਼ਨ ਤੇਰੇ ਸਾਹਮਣੇ, ਤੈਂ ਵੀ ਚਲਾ ਕੇ ਦੇਖਿਆ ਟਰੈਕਟਰ, ਠੀਕ ਆ।
ਨਹੀਂ, ਸਹੀ ਆ ਚਲਾਈ ਐਨ ਬਾਕੀ।
ਹਾਂ, ਬਾਕੀ ਜਿਹਨੇ ਲੈਣਾ ਬਾਈ ਉਹਨੇ ਚਲਾ ਕੇ ਦੇਖਣਾ, ਆਪਾਂ ਨੇ ਸਿਰਫ ਵੀਡੀਓ ਵਿੱਚ ਦਿਖਾਉਣਾ ਟਰੈਕਟਰ, ਠੀਕ ਹੈ।
ਹਾਂ, ਅਗਲੇ ਨੇ ਤਾਂ ਬਾਈ ਐਨ ਠੋਕ ਵਜਾ ਕੇ ਲੈਣਾ ਜਿਹਨੇ ਲੈਣਾ ਕਿ ਨਹੀਂ।
ਜਿਹਨੂੰ ਪਸੰਦ ਹੋਇਆ, ਮਨ ਲੱਗਿਆ, ਆ ਕੇ ਦੇਖ ਲਿਓ।
ਆ ਕੇ ਦੇਖ ਜਿਓ, ਫੋਟੋ ਮੰਗਾ ਲੈ ਜਾਂ ਫੋਟੋਆਂ ਤਾਂ ਦੇਖ ਹੀ ਲਿਆ ਹੁਣ ਬਾਈ ਵੀਡੀਓ 'ਚ।
ਹਾਂ, ਹਮਨੇ ਟਰੈਕਟਰ ਨਾ ਕਿਸੇ ਵਧੀਆ ਦੇਖਣਾ, ਆਹ ਦੇਖ ਲੈਣਾ, ਆਹ ਚੀਜ਼ਾਂ ਲਾਏ ਹੋਏ ਆ ਮਗਰਾੜ, ਦੇਖ ਕਿੰਨੇ ਹੈਵੀ ਆ।
ਹਾਂ, ਨਿੱਗਰ ਲਾਏ ਵੇ ਆ।
ਇਹਨਾਂ ਨੂੰ ਹਰੇਕ ਬੰਦਾ ਨਹੀਂ ਲਾਉਂਦਾ, ਇਹ ਮਤਲਬ ਕਿ ਸੇਫਟੀ ਵਾਸਤੇ ਲਵਾਏ ਹੋਏ ਆ। ਤੇ ਪਹਿਲਾਂ ਤਾਂ ਮੇਰਾ ਮਨ ਕਰੇਗਾ ਵੀ ਥੋੜੇ ਲੱਗਦੇ ਆ ਵੀ ਇਹਨਾਂ ਨੂੰ ਖੋਲ ਦਈਏ, ਫਿਰ ਮੰਮਾ ਕਹਿੰਦਾ ਰਹਿਣ ਦੇ ਵੀ ਲੱਗਿਆ ਵੀ ਲੱਗੇ ਹੋਏ ਕਾਹਨੂੰ ਖੋਲਣੇ ਆ, ਹਨਾ।
ਬਾਅਦ ਚ ਬਣਾ ਕੇ ਲਵਾਏ। ਨਹੀਂ, ਲੱਗੇ ਵੀ ਕਾਹਨੂੰ ਖੋਲਣੇ ਆ ਯਾਰ, ਸਹੀ ਹੈ।
ਟਾਇਰ ਦੇਖ ਲਓ ਬਾਈ, ਟਾਇਰ ਮਤਲਬ ਚੌਖੜੀ ਟਾਇਰਾਂ ਦਾ 80 ਪੈਸੇ ਦੇ ਉੱਪਰ ਆ, 85 90 ਪੈਸੇ ਟਾਇਰ ਖੜੇ ਆ ਟਰੈਕਟਰ ਦੇ, ਠੀਕ ਆ ਜੀ। ਲਓ ਗੁਰੂ ਜੀ ਵਾਲੇ ਦੇ।
ਗੁਰੂ ਜੀ ਵਾਲਿਆਂ ਦੇ ਸਪੀਕਰ ਲੱਗੇ ਬਾਈ, ਰਾਈਆਂ ਵਾਲਿਆਂ ਦੇ।
ਹਾਂ, ਉਹ ਕਿੱਥੇ ਲਾਉਣੇ ਬਾਈ ਇਹ?
ਇਹ ਰਾਈਏ ਵਾਲੇ ਆ, ਰਾਏ ਵਾਲੇ, ਪਤਾ ਨਹੀਂ ਰਾਈਆਂ ਵਾਲੇ।
ਅੱਛਾ, ਯਾਨੀ ਕਿ ਬਾਈ ਸਿੰਪਲੇ ਡੈਕ ਲੱਗਿਆ ਹੋਇਆ, ਟੇਪ ਆਹ ਲੱਗੀ ਹੋਈ ਥੱਲੇ, ਆਹ ਟੇਪ ਲੱਗੇ, ਹਾਂ ਆਹ ਟੇਪ ਲੱਗੀ ਹੋਈ ਆ।
ਮੁੰਡਾ ਯਾਰ ਦੋਸਤ ਉਹਦੇ ਰਿਸ਼ਤੇਦਾਰ ਆ। ਹਾਂ, ਸਿੰਪਲ ਹੈ ਬਾਈ। ਆ ਦੇਖ ਲਓ, ਦੋ ਸਪੀਕਰ 10 ਇੰਚੀ ਹੋਣੇ ਮਤਲਬ 10 12 ਇੰਚੀ।
ਇਹ 2 ਸਪੀਡ ਜਾਣਾ।
ਹਾਂ, 2 ਸਪੀਡ ਦੇ ਬਾਈ।
ਇਹ ਦੋ ਸਪੀਡਾਂ 'ਚ ਆਉਂਦਾ ਬਾਈ, AB gear ਦੇ ਵਿੱਚ ਟਰੈਕਟਰ, ਠੀਕ ਹੈ ਜੀ।
ਇਹਦੇ ਰਿਵਰਸ ਇੱਧਰਲੀ ਸਾਈਡ ਆ।
ਤਾਂ 3 3 ਚ ਆ ਗਿਆ ਹੁਣ ਤਾਂ ਇਹ।
ਬਾਕੀ ਊਂ ਆਪਣੇ ਊਂ ਉੱਦਾਂ ਟਰੈਕਟਰ ਤਿੱਖੇ ਬਹੁਤ ਨੇ ਛੋਟੇ, ਜਿੰਨੇ ਵੀ ਛੋਟੇ ਟਰੈਕਟਰ ਇਹਨਾਂ ਦੇ ਤਿੱਖੇ ਬਹੁਤ ਆ, ਤੋਰੇ ਤੋਰੇ ਪੱਖ ਤੋਂ ਟਰੈਕਟਰ।
ਤਿੱਖੇ ਆ ਬਾਈ ਇਹ। ਹਾਂ,
ਹਾਂ, ਤੇ ਉਨਾ ਹੀ ਤਿੱਖੇ ਆ।
ਜਿੰਨਾ ਨਿੱਕਾ ਉਨਾ ਤਿੱਖਾ ਕਹਿੰਦੇ ਨਹੀਂ ਹੁੰਦੇ।
ਬਾਕੀ ਬਾਈ ਦੇਖੋ ਰੰਗ ਰੁੰਗ ਟਰੈਕਟਰ ਦਾ ਐਨ ਪੂਰਾ ਓਕੇ ਆ। ਆਪਣੇ ਵੀਰੇ ਇਹਨੂੰ ਕੁਛ ਨਹੀਂ ਕਰਿਆ, ਸਿਰਫ ਟਰੈਕਟਰ ਤੇ ਪਾਣੀ ਮਾਰਿਆ ਵਾ, ਹਨਾ, ਕੋਈ ਇਹਦੇ ਤੇ ਹੋਰ ਆਪਾਂ ਨੇ
ਉਹੀ ਮੈਂ ਕਹਿੰਦਾ ਵੀ ਜੇ ਰੀਝ ਨਾਲ ਐਨ ਧੋਤਾ ਹੋਵੇ ਟਰੈਕਟਰ, ਭੈਣ ਚ ਨਵੇਂ ਨੂੰ ਮਾਤ ਪਾਊ ਇਹ, ਕਿ ਨਹੀਂ?
ਉਹੀ ਗੱਲ ਆ। ਤੇ ਬਾਕੀ ਆਪਣੇ ਇੱਕ ਵਾਰ ਮੇਰਾ ਵੀ ਸਟਾਰਟ ਕਰਕੇ ਦਿਖਾ ਇਹਨੂੰ ਟਰੈਕਟਰ ਨੂੰ।
ਸਟਾਰਟ ਕਰਨਾ।
ਹਾਂ, ਸਟਾਰਟ ਕਰ ਲੋ ਬਾਈ, ਸਟਾਰਟਿੰਗ ਕਰਿਓ ਚੈੱਕ, ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਟਰੈਕਟਰ ਸਟਾਰਟ ਕਰਕੇ ਐਨ ਓਕੇ, ਠੀਕ ਆ ਜੀ। ਲੋ ਜੀ, ਲੋ ਜੀ, ਦੇ ਮਾੜਾ ਐਕਸੀਲੇਟਰ, ਠੀਕ ਆ, ਓਕੇ ਆਵਾਜ਼ ਚੱਲਿਆ ਵਾ ਕਿੰਨਾ ਕੁ?
ਓਕੇ ਬਾਈ। ਐ ਚੱਲਿਆ ਬਾਈ ਇਹ ਤੇਰਾ ਥੋੜਾ ਜਿਹਾ ਨਾ ਉਹ ਆ ਧੂੜੇ ਕਰਕੇ ਪਾਣੀ ਚ ਪਿਆ ਵੀਡੀਓ ਦੇਖਣੀ।
ਠੀਕ ਆ, ਠੀਕ ਆ, ਓਕੇ ਜੀ, ਓਕੇ ਬਾਈ।
1100 ਕੁਛ ਹੈ, 1100 ਘੰਟੇ,
1100 ਕੁਛ ਘੰਟੇ ਚੱਲਿਆ ਹੋਇਆ ਟਰੈਕਟਰ,
1100 ਪਤਾ ਨਹੀਂ 8 ਪਤਾ ਨਹੀਂ ਕਿੰਨਾ 11 ਇੰਨਾ ਕੁ ਹੈ।
ਠੀਕ ਆ। ਅੱਛਾ ਠੀਕ ਆ, ਬਾ ਕਰਦੇ ਬੰਦ, ਕੋਈ ਨਹੀਂ,
ਹਾਂ ਹਾਂ, ਪਾਣੀ ਚ ਪਿਆ ਥੋੜਾ ਜਿਹਾ, ਪਾਣੀ ਮਾਰਿਆ ਹੁਣ
ਬਾ ਕਰਦੇ ਵੀਰੇ।
ਪੈ ਜਾਂਦਾ ਮਾੜਾ ਮੋਟਾ, ਚੱਲ ਜਾਂਦਾ ਸਲਾਬ ਜੀ।
ਬਾਕੀ ਬਾਈ ਟਰੈਕਟਰ ਸਾਰੇ ਹੀ ਸੀਲਡ ਆਪਣੇ, ਕਲੱਚ ਪਲੇਟ ਦੇ ਕਿਸੇ ਵੀ ਨਟ ਨੂੰ ਚਾਬੀ ਨਹੀਂ ਲੱਗੀ ਹੋਈ, ਠੀਕ ਆ।
ਚਾਬੀ ਨੀ ਲੱਗੀ ਹੋਈ, ਸਹੀ ਹੈ।
ਪੰਪ ਪੁੰਪ ਸਾਰਾ ਕੁਝ ਓਕੇ, ਸੀਲਡ ਹੈ ਨਾਲ ਦਾ ਹੀ, ਠੀਕ ਹੈ ਜੀ।
ਜੇ ਟਰੈਕਟਰ ਲੋਕ
ਲੋ ਜੀ, ਬਾਕੀ ਰਿਮਾਂ ਰੁਮਾਂ ਦਾ ਰੰਗ ਬਾਈ ਬਹੁਤ ਸੋਹਣਾ ਪੂਰਾ ਖੜਾ ਹੈ ਨਾ, ਪਿੱਛੋਂ ਤੋਂ ਦੇਖ ਲਓ ਟਰੈਕਟਰ। ਲੋ ਜੀ, ਪਿੱਛੇ ਤੋਂ ਦੇਖੋ, ਇੱਕ ਆਹ ਥੋੜਾ ਜਿਹਾ ਜ਼ਰੂਰ ਬਾਈ, ਆਹ ਜਿਹੜਾ ਆਹ ਲੀਵਰ ਜ਼ਰੂਰ ਹਮਨੇ ਹੈ, ਆਹ ਥੋੜੀ ਪੱਤੀ ਨੇ ਵਲ ਖਾਦਾ ਵਾ ਨਾ।
ਹਾਂ, ਇਹ ਥੋੜਾ ਸਿੱਧੇ ਕਰ ਹੋਣਾ। ਚੱਲ ਇਹ ਤਾਂ ਆਹ ਖੋਲ ਕੇ ਕਰ ਦਾਂਗੇ ਆਪਾਂ।
ਇਹ ਨਾ ਕਿਸੇ ਨੇ ਪੀੜੋ ਪਾ ਕੇ ਨਾ ਜ਼ੋਰ ਮਾਰਿਆ ਵਾ, ਤਾਂ ਕਰਕੇ ਥੋੜੀ ਬੈਂਡ ਹੋ ਗਈ ਹੈ, ਹੋ ਸਕਦਾ।
ਇਹ ਨਾ ਪਾਈਪਾਂ ਖਿੱਚੀਆਂ ਹੋਈਆਂ ਕਿਸੇ ਨੇ ਨਾਲ, ਮਤਲਬ ਜਿੱਦਾਂ ਆਪਾਂ ਖੋਲਦੇ ਨਹੀਂ ਮੁੜ ਕੇ ਪਾਈਪਾਂ ਫਿਰ ਉਹ ਪਿਆ ਵਾ ਇਹਨੂੰ।
ਹਾਂ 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 ਹਾਂ, ਉਹੀ ਕੰਮ ਹੋਇਆ ਵਾ।
ਆਹ ਖੋਲ ਕੇ ਨਾ ਲੌਕ ਕੱਢ ਕੇ ਇਹਨੂੰ ਸਿੱਧੀ ਹੋਣਾ ਇਹਨੇ ਬਸ।
ਬਾਕੀ ਬਾਈ ਮਗਰਾੜਾਂ ਦਾ ਰੰਗ ਦੇਖੋ ਐਨ ਅਮਨੇ ਉੱਕਣੇ।
ਕੱਲ੍ਹ ਨੂੰ ਕਰ ਦਾਂਗੇ ਇਹਨੂੰ।
ਅਮਨੇ ਇੱਕ ਗੱਲ ਹੋਰ ਦੇਖੀ ਬਾਈ, ਜੌਂਡੀ ਦਾ ਰੰਗ ਦੀ ਕੁਆਲਿਟੀ ਬਹੁਤ ਸੋਹਣੀ ਆ, ਹਨਾ?
ਬਹੁਤ ਬਾਈ ਕੀ ਹਾਂ,
ਰੰਗ ਦੀ ਕੁਆਲਿਟੀ ਨਾਲ ਮਤਲਬ ਕਿ ਐਨ ਵਧੀਆ ਕੁਆਲਿਟੀ ਦਾ ਰੰਗ ਹੋਇਆ ਹੁੰਦਾ ਟਰੈਕਟਰ ਨੂੰ।
ਸਹੀ ਗੱਲ ਆ। ਮੈਂ ਫਿੱਟ ਤਾਂ ਨਹੀਂ ਛੇਤੀ ਛੇਤੀ ਰੰਗ, ਕਹਿਣ ਦਾ ਭਾਵ ਘਸਣ ਲੱਗ ਜਾਂਦਾ।
ਨਹੀਂ ਬਾਕੀ ਹੋਰ ਟਰੈਕਟਰ ਦੇ ਆਹ ਚੀਜ਼ਾਂ ਦੇ ਨਾ ਇੱਥੇ ਦੇ ਰੰਗ, ਜਿੱਥੇ ਆਪਾਂ ਬੰਦਾ ਬਹਿੰਦਾ ਉੱਥੋਂ ਮਤਲਬ ਕਿ ਰੰਗ ਲੈ ਜਾਂਦਾ, ਇਹ ਤੋਂ ਸੌਖਾ ਲੈਂਦਾ ਨਹੀਂ ਹੈ ਰੰਗ।
ਹਾਂ,
ਠੀਕ ਆ। ਤੇ ਬਾਈ ਟੈਂਕੀ ਇੱਕ ਨਹੀਂ ਸਭ ਤੋਂ ਜਿਹੜੀ ਖਾਸੀਅਤ ਮੈਨੂੰ ਵਧੀਆ ਜਿਹੜੀ ਟੈਂਕੀ ਪਿੱਛੇ ਹੈ ਇਹਨਾਂ ਦੀ, ਤਾਂ ਹੀ ਟਰੈਕਟਰ ਮੂਹਰੇ ਦੇ ਟਰੈਕਟਰ ਦੀ ਇਹਦੀ ਲੰਬਾਈ ਘਟੀ ਵੀ ਆ।
ਤਾਂ ਹੀ ਲੰਬਾ ਘੱਟ।
ਜੇ ਕਿਤੇ ਟੈਂਕੀ ਮੂਹਰੇ ਹੋਵੇ ਫਿਰ ਇਹ ਮੂਹਰੇ ਨੂੰ ਲੰਬਾ ਹੋਵੇ ਹੋਰ, ਹਨਾ?
ਹਾਂ,
ਬੈਠ ਨਹੀਂ ਹੁੰਦਾ ਬੰਦੇ ਦੇ ਪਿੱਛੇ।
ਹਾਂ, ਇਹ ਥੋੜਾ ਜਿਹਾ ਬਾਈ ਅਮਨੇ ਜਿਹੜਾ ਪੁਆਇੰਟ ਮਾਈਨਸ ਵਾਲਾ ਉਹ ਵੀ ਹੈਗਾ, ਬੈਠਣ ਦੀ ਨਾਲ ਵਾਲੇ ਬੰਦੇ ਨੂੰ ਬੈਠਣ ਦੀ ਦਿੱਕਤ ਹੈ।
ਉਹ ਵੀ ਆ ਦਿੱਕਤ ਆ।
ਸਮਝ ਲੈ ਵੀ ਅੱਧੀ ਸੀਟ ਤੇ ਤਾਂ ਟੈਂਕੀ ਆਈ ਹੋਈ ਆ।
ਹਾਂ,
ਇੱਕ ਲੱਤ ਇੱਧਰ ਜਾਂਦੀ, ਇੱਕ ਲੱਤ ਉੱਧਰ ਜਾਂਦੀ।
ਹਾਂ, ਅੱਧੀ ਸੀਟ ਤੇ ਟੈਂਕੀ ਨਾਲ ਦਾ ਵੀ ਮਗਰਾੜ ਦਾ ਇਹਦੇ ਉਹੀ ਲਾਏ ਹੋਏ ਆ, ਬੰਦਾ ਇਹ ਬਹਿੰਦਾ ਘੱਟੇ ਆ, ਹਨਾ?
ਨਹੀਂ ਬਹਿਣਾ ਘੱਟ ਆ।
ਠੀਕ ਆ। ਲੋ ਜੀ, ਆਹ ਐਂਗਲ ਤੋਂ ਵੀ ਬਾਈ ਟਰੈਕਟਰ ਕਰੋ ਚੈੱਕ। ਅਮਨੇ ਮੈਂ ਕਹਿੰਦਾ ਟਰੈਕਟਰ ਪਾਵਲੇ ਨੂੰ ਦੇ ਦਈਏ, ਮੈਂ ਤੈਨੂੰ ਕਹਿਣਾ ਤੂੰ ਲੈ ਲੈ ਯਾਰ,
ਨਹੀਂ ਨਹੀਂ, ਪਾਵਲੇ ਨੂੰ ਯਾਰ ਅਸੀਂ 52 ਦਾ ਦੇਣਾ।
ਨਵਾਂ ਹੀ ਲਾਉਂਗਾ ਯਾਰ ਮੈਂ, ਨਵਾਂ ਹੀ ਲੈਣਾ।
ਨਵਾਂ ਹੀ ਲੈਣਾ। ਬਾਈ ਦਾ ਕਹਿਣਾ ਬੰਦਾ ਜਿੱਦਣ।
ਇਹ ਲੈਣਾ 55 HP, 55 57 ਚ ਆਉਂਦਾ ਉਹ, 57 HP ਆ 52 10।
ਅੱਛਾ ਠੀਕ ਆ, ਠੀਕ ਆ ਬਾਈ।
ਇਹਨੇ ਸੁਪਰ ਸੀਡਰ ਵਗੈਰਾ ਤੇ ਫਿਰ ਚਲਾਉਣਾ।
ਉਹ ਸੁਪਰ ਸੀਡਰ ਕਿਆ ਕਰਨਾ ਇਹਨੇ ਯਾਰ, ਉਹੀ ਮਾਰੀ ਜਾਂਦਾ ਹੈ।
ਉਹ ਨਹੀਂ, 15-20 ਕਿੱਲਿਆਂ ਦੀ ਖੇਤੀ ਆ, ਉਹਦੀ ਸੁਪਰ ਸੀਡਰ ਚਾਹੀਦਾ ਯਾਰ ਉਹਨੂੰ।
ਹਾਂ, ਮਤਲਬ ਕਿ ਜਿੱਦਣ ਵੀ ਲੈਣਾ ਨਵੇਂ ਨੂੰ ਇਹ ਹਾਰ ਪਊਗਾ, ਪੁਰਾਣੇ ਦੇ ਚੱਕਰਾਂ 'ਚ ਨਹੀਂ ਪੈਣਾ।
ਮੁੜ ਕੇ ਨਾਲੇ ਸੁਪਰ ਸੀਡਰ ਦਵਾ ਲੈਣ ਨਵੇਂ ਨੂੰ, ਨਵੇਂ ਨੂੰ। ਨਾ ਨਾ ਨਾ,
ਚੱਲ ਠੀਕ ਆ ਬਾਈ। ਤੇ ਪਹਿਲਾਂ ਬਾਈ ਜਦ ਸੋਨਾਲੀਕਾ, ਜਿਹਦਾ ਪਹਿਲਾਂ ਬਾਈ ਦਾ ਸੋਨਾਲੀਕਾ ਦਾ ਮਨ ਤਾਂ
ਨਹੀਂ ਹੁਣ ਤਾਂ ਇਹਨੂੰ ਜੌਂਡੀਅਰ 100% ਹੈ।
ਠੀਕ ਆ। ਚਲੋ ਬਾਈ ਦੇਖਦੇ ਆ, ਬਾਕੀ ਜਿੱਦਣ ਵੀ ਦਊਂਗੇ ਪਹਿਲਾਂ 3-4 ਦਿਨ ਪਹਿਲਾਂ ਹੀ ਵੀਡੀਓ ਪਾਉਣੀ ਸ਼ੁਰੂ ਕਰ ਦੇਣਾ ਆਪਾਂ ਨੇ, ਬਾਈ ਨੇ ਆਹ ਟਰੈਕਟਰ ਲੈਣਾ।
ਵੀਡੀਓ ਬਣਾਉਣ ਲੱਗ ਜੀ ਬਸ।
ਹੈਂ ਹਾਂ, ਵੀਡੀਓ ਵੇਲਾ ਵੀਡੀਓ ਤਾਂ ਅਸੀਂ ਜ਼ਿਆਦਾ ਕਿਸੇ ਨੂੰ ਦੂਆ ਟਰੈਕਟਰ ਦਿੰਨੇ ਪੁਰਾਣਾ, ਤਾਂ ਨਹੀਂ ਕਿਸੇ ਨੂੰ ਸੁੱਕਾ ਜਾਣ ਦਿੰਦੇ ਅਸੀਂ।
ਵੀਡੀਓ ਤੇ ਇੱਥੇ ਹੀ ਪਾਉਣੀ ਜੱਗੂ, ਜਦ ਹੀ ਪਾਉਂਦੇ ਆ।
ਹੋ
ਸਹੀ ਗੱਲ
ਕੋਈ ਗੱਲ ਨਹੀਂ,
ਅਸੀਂ ਕਿਸੇ ਨੂੰ ਵੀਰੇ ਸਪੇਅਰ ਪਾਰਟ ਵੀ ਦੇਦਾ, ਉਹਦੀ ਵੀ ਵੀਡੀਓ ਚੇਪਦੀ ਦੀ ਵੀ ਹਾਂ ਬਈ ਬੰਦਾ ਸਾਤੋਂ ਸਪੇਅਰ ਪਾਰਟ ਲੈ ਗਿਆ, ਠੀਕ ਨਹੀਂ ਆਪਣੇ ਬਾਈ?
ਵਧੀਆ ਗੱਲ ਆ, ਪਤਾ ਲੱਗਦਾ।
ਹਾਂ ਬਿਲਕੁਲ ਉਹੀ ਗੱਲ ਆ।
ਕਰਨਾ ਚਾਹੀਦਾ।
ਬਾਕੀ ਕਿੱਦਾਂ ਬੰਦਾ ਲੱਗ ਗਿਆ ਹੁਣ ਓਕੇ ਐਨ ਕੰਮ ਕਰਨ?
ਓਕੇ ਆ ਪੂਰਾ, ਪਾਸ ਆ ਬੰਦਾ।
ਹੁਣ ਬਾਈ ਦੀ ਟ੍ਰੇਨਿੰਗ ਵੀ ਹੈਗੀ ਆ। ਬਾਈ ਕਿੱਥੇ ਲੱਗਣੀ ਟ੍ਰੇਨਿੰਗ?
ਮੋਹਾਲੀ ਆ, ਮੋਹਾਲੀ,
29 ਨੂੰ ਆ ਬਾਈ ਮੋਹਾਲੀ।
29 ਨੂੰ। ਬਾਈ ਨੇ ਬਾਈ ਚੰਡੀਗੜ੍ਹ ਜਾਣਾ 29 ਨੂੰ ਟ੍ਰੇਨਿੰਗ ਕਰਨ।
ਮੋਹਾਲੀ 67 ਟਰੈਕਟਰ ਦਾ।
ਉੱਥੇ ਹੁਣ ਬਾਈ ਨੂੰ ਜਿਹੜੇ ਜੌਂਡੀਅਰ ਦੇ ਨਵੇਂ ਮਾਡਲ ਆਏ ਆ CRD ਹੈ ਨਾ ਬਾਈ, ਉਹਦੀ CRD ਦੀ ਟ੍ਰੇਨਿੰਗ ਲਾਉਣ ਭੇਜਣਾ, ਕਿਉਂਕਿ ਹੁਣ ਬਾਈ ਇਹਦੇ ਬਾਰੇ ਹਰੇਕ ਹਜੇ ਮਕੈਨਿਕਾਂ ਨੂੰ ਘੱਟ ਪਤਾ ਹਨਾ।
ਹਾਂ, ਉਹਦੀ ਟ੍ਰੇਨਿੰਗ CRD ਦੀ ਟ੍ਰੇਨਿੰਗ ਆ। ਕਿਉਂ ਪਤਾ ਜਿਹੜੇ ਗੱਡੀ ਵਾਲੇ ਮਕੈਨਿਕ ਉਹਨਾਂ ਨੂੰ ਤਾਂ ਪਤਾ, CRD ਗੱਡੀਆਂ 'ਚ ਤਾਂ ਬਹੁਤ ਟਾਈਮ ਦੀ ਆਉਂਦੀ, ਟਰੈਕਟਰਾਂ 'ਚ ਹੁਣ ਆਈ ਆ।
ਹਾਂ ਬਹੁਤ ਟਾਈਮ ਟਰੈਕਟਰਾਂ 'ਚ ਹੋਣਾ ਜੀ। ਹਾਂ, ਉਹਦੇ ਬਾਰੇ ਟ੍ਰੇਨਿੰਗ ਲਾਉਣੀ ਬਾਈ।
ਉੱਧਰ ਚੰਦੂ ਮਾਜਰਾ ਸਾਹਿਬ ਆਏ ਵੇ ਆ।
ਉੱਧਰ ਸਾਡੇ MLA ਸਾਹਿਬ ਪੁਰਾਣੇ ਚੰਦੂ ਮਾਜਰਾ ਸਾਹਿਬ ਪਹੁੰਚੋ, ਉਹ ਦੇਖੋ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਵੋਟਾਂ ਨੇੜੇ ਨੇ ਬਾਈ, ਹੁਣ ਵੋਟਾਂ ਨੇੜੇ ਕਰਕੇ ਹੁਣ ਸਾਰੇ MLA ਜਿੰਨੇ ਵੀ ਦੁਬਾਰਾ ਆ ਰਹੇ ਨੇ ਤੇ ਸਾਰੇ ਨੂੰ ਆਉਣਾ ਬਾਰੀ ਬਾਰੀ ਬਾਈ, ਬਿਲਕੁਲ।
ਸਾਰਿਆਂ ਨੇ ਆਉਣਾ ਹੁਣ ਤਾਂ ਬਾਈ ਘਰ ਘਰ, ਕਿ ਨਹੀਂ? ਹਾਂ, ਚਾਹੇ ਆਮ ਵਾਲੇ ਆ, ਚਾਹੇ ਅਕਾਲੀ, ਚਾਹੇ ਕਾਂਗਰਸੀ ਆ,
ਹਾਂ
ਬਰਸਾਤੀ ਡੱਡੂ ਆ ਵੀਰੇ ਇਹ,
ਚਾਹੇ BJP ਆ।
ਹੈਂ ਵੀਰੇ, ਜੇ
ਬਰਸਾਤੀ ਡੱਡੂ ਆ।
ਆਪਾਂ ਤਾਂ ਬਾਈ ਰੋਟੀ ਤਾਂ ਮਿਲਣੀ ਜੇ ਆਪਾਂ ਦਿਹਾੜੀ ਲਾਵਾਂਗੇ, ਕੰਮ ਕਰਾਂਗੇ, ਬਸ ਆਪਣੀ ਸਿੱਧੀ ਜੀ ਗੱਲ ਇਹ ਆ।
ਕਿਤੇ ਕੰਮ ਕਰਕੇ ਰੋਟੀ ਮਿਲਣੀ ਵੀਰੇ। ਹਾਂ ਹਾਂ, ਆਪਣੇ ਵੈਸੇ ਉੱਥੇ ਚਾਹ ਪਾਣੀ ਅਰੇਂਜਮੈਂਟ ਹੋਇਆ ਵਾ, ਜੇ ਜਾਣਾ ਚੱਲਦੇ ਆ।
ਨਹੀਂ ਬਾਈ, ਸਾਨੂੰ ਲੋੜ ਹੀ ਨਹੀਂ ਆ ਨਾ, ਆਪਾਂ ਨੀ।
ਹਾਂ, ਲੋੜ ਨਹੀਂ ਹੈਗੀ ਬਾਈ, ਸਿਆਸੀ ਪਾਰਟੀ ਤੋਂ ਬਹੁਤ ਦੂਰ ਰਹਿੰਦਾ।
ਆ ਹੁਣ ਚਾਹ ਪਾਣੀ ਪੀ ਲਾਂਗੇ ਆਪਾਂ, 5 ਦਿਨ ਪੀ ਲਾਂਗੇ, 10 ਦਿਨ ਮੁੜ ਕੇ ਇਹਨਾਂ ਨੇ 5 ਸਾਲ ਆਪਣੇ ਸਿਰ ਪਰ ਤੇ ਪੀਣਾ।
ਅਸੀਂ ਬਾਈ ਅਸੀਂ ਪਿਛਲੀ ਵਾਰ ਇਹਨਾਂ ਨੂੰ ਵੋਟਾਂ ਪਾਈਆਂ ਤੀਆਂ, ਸਾਡੇ ਜਿਹੜਾ ਆਪਣੇ ਬਣਿਆ MLA, ਉਹ ਬਾਈ ਮੁੜ ਕੇ ਉਹਨੇ ਕਦੇ ਸਾਡੇ ਪਿੰਡ 'ਚ ਮੂੰਹ, ਹਾਂ ਚੰਨੀ ਜਿਹੜਾ ਸਾਡੇ ਚਮਕੌਰ ਸਾਹਿਬ ਹਲਕੇ 'ਚੋਂ ਬਣਿਆ ਵਾ ਨਾ MLA।
ਹਾਂ, ਚੰਨੀ ਚੰਨੀ ਤਾਂ ਬਸ ਚੱਲ ਆ ਡਾਕਟਰ ਚੰਨੀ
ਹੋਰ ਵੀ ਮੁੰਡਿਓ, ਸਾਰਿਆਂ ਨੂੰ ਮੈਨੂੰ ਵੋਟਾਂ ਪਾਣੀਆਂ, ਮੈਂ ਆਉਣ ਵਾਲੇ
ਲਓ,
ਬਾਲਾ ਜੀ ਆ ਗਏ ਬਾਈ, ਜੋਤ ਬਾਲਾ ਜੀ,
ਉਮੀਦਵਾਰ ਤਾਂ ਖੜਾ ਜੀ।
ਵੱਡਾ ਫੋਰਮੈਨ ਆ ਗਏ।
ਜੋਤ ਬਾਲਾ ਜੀ ਹੁਣ ਆਏ ਅੰਦਰ ਉੱਠ ਕੇ ਬਾਈ। ਇਹ ਨਾ ਬਾਈ ਗਰਮੀ ਵੱਧ ਮੰਨਦਾ। ਹੋਰ ਬਾਈ ਕੀ ਹਾਲ ਹੈ?
ਬਾ ਵਧੀਆ ਵਧੀਆ, ਨਜ਼ਾਰੇ ਆ।
ਠੀਕ ਆ ਬਾਈ, ਨਜ਼ਾਰੇ ਆ, ਠੀਕ ਆ। ਤੇ ਹੁਣ ਮੁੰਡਾ ਇਹ ਕਹਿੰਦਾ ਬਾਈ ਮੇਰਾ ਧੁੱਪ 'ਚ ਰੰਗ ਕਾਲਾ ਹੁੰਦਾ, ਕਹਿੰਦਾ ਮੈਂ ਸ਼ਾਮ ਨੂੰ 6 ਵਜੇ ਤੇ ਬਾਹਰ ਨਿਕਲੇ ਕਰਨਾ।
ਹੋਰ ਫਿਰ ਕਰ ਲਾ ਰੇਟਰ ਲਿਸ਼ੋ ਲਿਸ਼ੋ।
ਇਹ ਸਹੀ ਆ,
ਹੋਰ ਹੋਰ ਯਾਰ, ਸਕਿਨ ਬਹੁਤ ਆਪਣੀ ਉਹ ਸੌਫਟ ਹੁੰਦੀ ਆ,
ਸੈਂਸਿਟਿਵ ਹੈ, ਸੈਂਸਿਟਿਵ ਸਕਿਨ ਹੈ ਜੀ, ਸੈਂਸਿਟਿਵ।
ਠੀਕ ਆ, ਠੀਕ ਆ।
ਐਂ ਤਾਂ ਕੁਝ ਨਹੀਂ ਹੁੰਦਾ।
ਬਾਕੀ ਬਾਈ ਜੋਤ ਬਾਈ ਦੇ ਵੀ ਟਰੈਕਟਰ ਦਾ ਲੈ ਲਈਏ review. ਜੋਤ ਬਾਈ ਕਿਵੇਂ ਟਰੈਕਟਰ ਠੀਕ ਆ?
ਉਹ ਤਾਂ ਸਾਹਮਣੇ ਆ, ਨਵੇਂ ਨੂੰ ਮਾਤ ਪਾਉਂਦਾ।
ਨਵੇਂ ਨੂੰ ਮਾਰ ਪਾਉਂਦਾ? ਹਾਏ ਹਾਏ,
ਅੱਜ ਲਾਏ ਵੇ ਨਾ 2 ਘੰਟੇ ਆ ਅਸੀਂ।
ਅੱਛਾ
ਹਾਂ, ਬਹੁਤ ਹੋਇਆ ਮਲਿਆ ਸਮਾਰ ਕੇ।
ਠੀਕ ਆ, ਠੀਕ ਆ।
ਧੋਤਾ ਫਿਰ ਹੈ
ਨਾ ਤੋਤਾ ਬਾਈ ਨੇ ਰੀਜਨ ਆ ਪੂਰਾ ਹੈ ਨਾ ਯਾਰ, ਇਹੀ ਗੱਲ ਨਹੀਂ। ਪਾਣੀ ਉਹ ਮਾਰਿਆ ਬਾਈ ਉਹਨੇ, ਹੋਰ ਕੁਛ ਨਹੀਂ ਕਰਿਆ।
ਸਰਫ ਵੀ ਲਾਈ ਐ।
ਤੂੰ ਆਏ ਅਮਨੇ ਵੀਰੇ, ਆਏ ਆ ਲਿਬੜੀ ਤਿਬੜੀ ਚੀਜ਼ ਕਿਸੇ ਨੂੰ ਪਸੰਦ ਨਹੀਂ, ਤੂੰ ਆ ਤੈਨੂੰ ਵੀ ਪਸੰਦ ਨਹੀਂ ਆਉਣੀ ਹਨਾ।
ਬਾਈ। ਹਾਂ, ਬਹੁਤ ਫਰਕ ਪੈਂਦਾ ਯਾਰ, ਬਹੁਤ ਫਰਕ ਪੈਂਦਾ।
ਹਾਂ ਹਾਂ, ਉਹੀ ਗੱਲ ਆ।
ਹੁਣ ਆਏ ਆ ਚੱਕਰ ਆਏ, ਹੁਣ ਅੱਜ ਧੋਤਾ ਤੁਸੀਂ, ਹੁਣ
ਦੋ ਦਾ ਸਰਫ ਨਾਲ
ਹਾਂ ਹਾਂ ਹਾਂ,
ਹੁਣੇ ਦੇਖ ਲਾ ਲੈ ਆ ਦੇ, ਕਿਉਂਕਿ ਬਾਈ ਉਦੋਂ ਦਿਖਾ ਮਾੜਾ ਜਿਹਾ, ਉਦੋਂ ਦਿਖਾਈ।
ਫੱਟੀ ਕਿੱਥੇ ਆ? ਫੱਟੀ ਹੈਗੀ ਕਿੱਥੇ ਹੈਗੀ
ਆਹ ਦੇਖੋ
ਮੰਡੀ ਚੱਲਦੀ ਆ,
ਆ ਜੀ।
ਬਾਈ, ਇੱਧਰ ਪੱਖਾ ਚੱਲਦਾ, ਸਾਰੀ ਮਿੱਟੀ ਫਿਰ ਇੱਧਰ ਨੂੰ ਆਉਂਦੀ ਆ, ਧੋਤੇ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਕਿ ਨਹੀਂ ਜੋਤ?
ਸਾਰੀ ਮਿੱਟੀ ਇਹਦੇ ਪਰ ਆ ਕੇ ਪੈਂਦੀ ਆ। ਸਾਡੇ
ਆਹ ਦੇਖ ਲਾ ਲੈ, ਹੁਣੇ ਦੇਖ ਲਾ ਅੱਜ ਧੋਤਾ ਨੇ, ਆ ਲੈ।
ਨਵੇਂ ਟਰੈਕਟਰ ਬਾਈ ਮਿੱਟੀ ਨਾਲ ਲਿਬੜ ਜਾਂਦੇ ਆ ਡੇਲੀ
ਹਾਂ, ਆਹ
ਉਹ ਹੈ ਨਾ, ਉਹ ਗੱਚਲ ਜਿਹਾ ਜ਼ਿਆਦਾ ਕੱਢਣਾ ਪੈਂਦਾ ਹੀ ਗੱਲਾਂ।
ਉਹ ਹਾਂ।
ਇਹਦੇ ਚੋਂ।
ਹਾਂ, ਲਿਬੜਾ ਉਹ ਬਥੇਰਾ ਦਾ ਇਹ, ਪਰ ਫਿਰ ਤੁਹਾਨੂੰ ਪਤਾ ਏ ਜਦ ਹਥਿਆਰ ਚੱਕ ਲਏ ਤੇ ਜੰਗ ਜਿੱਤ ਕੇ ਮੁੜਦੇ।
ਹਾਂ ਉਹ ਤਾਂ ਹੈ ਬਿਲਕੁਲ ਬਿਲਕੁਲ।
ਹਥਿਆਰ ਵਾਲੇ ਬਾਹਰੇ ਪਏ ਆ, ਹਥਿਆਰ ਵੀ ਨਹੀਂ ਚੱਕੇ ਇਹਨਾਂ ਦਾ।
ਹਥਿਆਰ ਉਹ ਪਏ, ਹਥਿਆਰ ਉੱਥੇ ਰੱਖ ਚਲੇ।
ਹਾਂ ਸਾਡਾ ਅੱਜ ਬਾਈ ਸਰਵਿਸ ਸਟੇਸ਼ਨ ਬਾਹਰ ਹੀ ਰੁਲਦਾ, ਉਹ ਪਿਆ, ਉਹ ਦੇਖੋ।
ਉਹ ਚਲੋ ਲਾਈਏ, 6 ਵੱਜ ਗਏ, ਕੰਮ ਚੱਲਦੇ।
ਲੈ 6 ਵਜੇ
ਚਲੋ ਚੱਲੀਏ,
ਇਹਨੂੰ ਬਈ ਸਭ ਤੋਂ ਪਹਿਲਾਂ ਕਾਹਲੀ ਰਹਿੰਦੀ ਹੈ ਘਰ ਨੂੰ ਜਾਣ ਦੀ।
ਬਾਈ, ਹਾਂ ਜਾਣ ਦੀ, ਹਾਂ 6 ਵੱਜਣ, ਮਤਲਬ ਕਿ 6 ਵੱਜਣੇ ਨੂੰ ਉਹਦੇ 20 ਮਿੰਟ ਰਹਿੰਦੇ ਹੁੰਦੇ ਆ।
ਇੱਧਰ ਤੁਹਾਡੇ ਕਿੰਨੀ ਇਹ ਉਧਰ ਪਾਵਲਾ।
ਹਾਂ ਹਾਂ ਹਾਂ,
ਚਲੋ ਚਲੀ, ਚਲੋ ਚਲੀਏ।
ਕਿਆ ਕਰਨਾ, ਟਾਈਮ ਤਾਂ ਹੋ ਗਿਆ।
ਆਹੋ, ਪਾਵਲੇ ਨੇ ਜਾਂਦੀ ਸਾਰ ਹੈਪੀ ਨੂੰ ਕਹਿਣਾ, ਹੈਪੀ ਚੱਲ।
ਉਹੀ ਗੱਲ ਆ। ਤੇ ਬਾਕੀ ਆਪਣੇ ਵੀਰ ਆਪਣੇ ਟਰੈਕਟਰ ਦਿਖਾਤਾ ਸਾਰਾ, ਠੀਕ ਹੈ ਜੀ।
ਹਾਂ, ਬਾਕੀ ਬਾਈ ਜਿਹਨੂੰ ਲੋਟ ਲੱਗਿਆ ਹਨਾ, ਜਿਹਦੀ ਰੇਂਜ 'ਚ ਹੋਇਆ।
ਤੇ ਹਾਂ ਕਈ ਬਾਈ ਕਹਿੰਦੇ ਨੇ ਬਾਈ ਤੁਸੀਂ ਟਰੈਕਟਰ ਘੱਟ ਖਾਓ, ਗੱਲਾਂ ਵੱਧ ਮਾਰਦੇ ਆ, ਠੀਕ ਆ ਬਾਈ। ਬਸ ਹੁਣ ਤੁਹਾਨੂੰ ਕਿਆ ਦੱਸੀਏ ਵੀ ਵੀਡੀਓ ਵੀ ਬਣਾਉਣੀ ਹੁੰਦੀ ਆ, ਹੁਣ ਜੇ ਟਰੈਕਟਰ ਬਾਰੇ ਦਿਖਾਦਾ ਵੀਡੀਓ 2 ਮਿੰਟ ਦੀ ਨਹੀਂ ਬਣਨੀ ਹੈਗੀ, ਠੀਕ ਨਹੀਂ। ਬਾਕੀ ਜੋਧ ਬਾਈ ਵੀ ਆ ਗੱਲ ਕਹਿੰਦਾ ਹੁੰਦਾ, ਤੇ ਜੋ ਮਰਜ਼ੀ ਲਾ ਲਓ ਬਾਈ, ਆਪਾਂ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਦੇ, ਠੀਕ ਨਹੀਂ।
ਹੂੰ ਇਹ ਤਾਂ ਹੈ।
ਜਿਹਨੇ ਹਾਂ ਜਿਹਨੂੰ ਜਿੱਦਾਂ ਵਧੀਆ ਲੱਗਦਾ, ਠੀਕ ਹੈ, ਠੀਕ ਹੈ।
ਨਹੀਂ ਕਰਨਾ ਵੀ ਨਹੀਂ ਚਾਹੀਦਾ, ਉੱਥੇ ਤੇ ਲੈ ਕੇ ਕੀ ਜਾਣਾ। ਹਾਂ,
ਠੀਕ ਹੈ, ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਦਿਖਾਤਾ। ਬਾਕੀ ਆਪਣੇ ਵੀਰੇ ਜਿਹਨੇ ਲੈਣਾ ਹੋਇਆ ਟਰੈਕਟਰ, ਉਹਨੇ ਆਪਣੀ ਤਸੱਲੀ ਆ ਕੇ ਆਪ ਕਰਨੀ ਆ।
ਆਪ ਕਰ ਲੈ ਬਈ।
ਠੀਕ ਆ, ਆਪਾਂ ਜਿੰਨੇ ਵੀ ਟਰੈਕਟਰ ਦੀ ਵੀਡੀਓ ਪਾਉਂਦੇ ਆਪਾਂ ਹਰੇਕ ਵੀਡੀਓ 'ਚ ਆਹੀ ਗੱਲ ਕਹਿੰਦੇ ਆ ਵੀ ਆਪਣਾ ਮਕਸਦ ਸਿਰਫ ਤੁਹਾਨੂੰ ਦਿਖਾਉਣਾ।
ਆਪਾਂ ਹੁਣ ਦੇਖ, ਪਤਾ ਕੀ ਕਹਿੰਦੇ ਹੁੰਦੇ ਵੀ ਘੁਮਿਆਰੀ ਆਪਣੇ ਭਾਂਡੇ ਨੂੰ ਸੁਲਾਉਂਦੀ ਹੁੰਦੀ।
ਸਰੋਂ ਦੀ ਆ। ਹਾਂ,
ਆਪਾਂ ਤਾਂ ਹੁਣ ਕਹਿਣਾ ਵੀ ਬਾਈ ਵਧੀਆ, ਜਿਹਨੇ ਹੁਣ ਲੈਣਾ ਅਗਲੇ ਨੇ ਸਾਰਾ ਕੁਝ ਦੇਖਣਾ ਬਾਈ, ਜਿਹਨੇ ਪੈਸੇ ਖਰਚਣੇ ਆ।
ਜੇ ਯਾਨੀ ਕਿ ਆਪਾਂ ਘੁਮਾਰਾ ਹੈ।
ਘੁਮਾਰ ਲਾ ਲੈ, ਜੋ ਮਰਜ਼ੀ ਲਾ ਲਾ ਵੀ ਜਿਹਨੇ ਹੁਣ ਜੱਗੂ ਪੈਸੇ ਲਾਉਣੇ ਆ।
ਹਾਂ, ਯਾਨੀ ਕਿ ਆਪਾਂ ਹਾਂ
ਆਪਾਂ 20 40 20 50 ਰੁਪਏ ਦੀ ਸਬਜ਼ੀ ਲੈਣ ਲੱਗੇ ਵੀ ਆਪਾਂ ਦੇਖ ਦੇਖ ਕੇ ਪਾਉਂਦੇ ਆ, ਇਹ ਤਾਂ ਫੇਰ ਲੱਖਾਂ ਦੀ ਖੇਡ ਆ।
ਜਦੋਂ ਬਾਈ ਜਦੋਂ ਅਸੀਂ ਵੀ ਟਰੈਕਟਰ ਦੇਖਣ ਜਾਂਦੇ ਆ ਬਾਈ, ਪਹਿਲਾਂ ਦੇਖਦੇ ਆ ਚੰਗੀ ਤਰ੍ਹਾਂ ਦੇਖ ਕੇ, ਪਹਿਲਾਂ ਟਰੈਕਟਰ ਦੇਖ ਕੇ, ਚਲਾ ਕੇ, ਸ਼ੋਅ ਸ਼ੂ ਚੱਕ ਕੇ ਫੇਰ ਸੌਦਾ ਕਰਦੇ ਹਾਂ ਬਾਈ।
ਅਗਲੇ ਨੇ ਬਾਈ ਸਾਰਾ ਕੁਝ ਦੇਖਣਾ। ਹਾਂ, ਤੁਸੀਂ ਵੀ ਦੇਖਦੇ ਆ ਫੇਰ ਦੇਖ ਕੇ ਪਰਖ ਕੇ ਸਾਰਾ ਕੁਝ ਫੇਰ। ਹਾਂ,
ਬਾਕੀ ਮੁੱਕ ਦੀ ਗੱਲ ਐ ਆ, ਪੁਰਾਣੀ ਚੀਜ਼ ਹੁੰਦੀ ਮਾੜੀ ਮੋਟੀ ਹੱਥ ਪਈ ਤਾਂ ਕਰਨੀ ਪੈਂਦੀ ਹੈ।
ਹਾਂ, ਕਰਨੀ ਮੈਂ।
ਉਹ ਤਾਂ ਬਾਈ ਹੈ।
ਹਾਂ
ਜੇ ਤੁਸੀਂ ਹੁਣ ਪੁਰਾਣੀ ਨੂੰ ਸ਼ੋਰੂਮ ਵਾਲੀ ਫੀਲਿੰਗ ਲੈ ਕੇ ਲੈ ਰਹੇ ਆ ਨਾ, ਉਹ ਨਹੀਂ
ਹਾਂ,
ਹਾਂ,
ਹੋਏ ਕਰਦੀ ਫਿਰ।
ਉਹ ਤਾਂ ਗੱਲ ਸਹੀ ਆ।
ਬਿਲਕੁਲ ਬਿਲਕੁਲ, ਉਹ ਤਾਂ ਹੈ। ਤੇ
ਇਹ ਬਾਈ ਪਲੱਸ ਪੁਆਇੰਟ ਆ ਬਸ ਤੂੰ ਗੱਲ ਹਾਂ।
ਪਲੱਸ ਪੁਆਇੰਟ। ਹਾਂ, ਬਾਕੀ ਬਾਈ ਬਹੁਤ ਵੀਰ ਸਾਤੋਂ ਜਿਹੜੇ ਟਰੈਕਟਰ ਲੈਣ ਆਉਂਦੇ ਸਾਨੂੰ ਕਹਿੰਦੇ ਗਾਰੰਟੀ ਵਾਰੰਟੀ ਬਾਈ ਪੁਰਾਣੇ ਟਰੈਕਟਰ ਦੀ।
ਕੋਈ ਗਾਰੰਟੀ ਨਹੀਂ, ਕੋਈ ਵਾਰੰਟੀ ਨਹੀਂ।
ਗਾਰੰਟੀ ਵਾਰੰਟੀ ਤਾਂ ਬਾਈ।
ਪੁਰਾਣੇ ਟਰੈਕਟਰ ਦੀ ਵੀਰੇ ਦੱਸ ਦੇ, ਪੁਰਾਣੇ ਟਰੈਕਟਰ ਦੀ ਸਿਰਫ ਆਪਾਂ ਤੁਹਾਨੂੰ ਪੁਰਾਣੇ ਟਰੈਕਟਰ ਦੀ ਸਿਰਫ ਇੰਨੀ ਗਾਰੰਟੀ ਦੇ ਸਕਦੇ ਹਾਂ ਤੁਹਾਨੂੰ ਵੀ ਤੁਸੀਂ ਸਾਡੇ ਕੋਲ ਟਰੈਕਟਰ ਦੇਖ ਲਿਆ, ਪੁਰਾਣੇ ਟਰੈਕਟਰ ਦੀ ਅਸੀਂ ਵੱਧ ਤੋਂ ਵੱਧ ਅਸੀਂ 5-4 ਦਿਨ, ਹਫ਼ਤੇ ਦੀ, 10 ਦਿਨ ਦੀ ਆਪਾਂ ਕਹਿ ਦਿੰਦੇ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੀ ਤਾਂ ਆਪਾਂ ਬੈਠੇ ਆ ਬਾਈ, ਕੋਈ ਚੱਕਰ ਨਹੀਂ, ਠੀਕ ਨਹੀਂ?
ਹਾਂ ਹਾਂ,
ਕਿਉਂਕਿ ਆਪਣੇ ਕੋਲ ਵੀ ਜਿਹੜਾ ਦੂਆ ਪੁਰਾਣਾ ਟਰੈਕਟਰ ਸੀ, ਕੋਈ ਵੀ ਲੈ ਕੇ ਆਉਂਦਾ ਸਾਡੇ ਕੋਲ ਚੱਲਿਆ ਬਾਈ ਆਉਂਦਾ।
ਯਾਰ ਹੁਣ ਆਏ ਆ
ਨਾ ਤਾਂ ਆਪਾਂ ਨੈਟ ਦੇ ਵਿੱਚ ਬੜੇ ਵੇ
ਹਾਂ, ਉਹ ਟਰੈਕਟਰ ਨਾ ਸਾਡੇ ਕੋਲ ਆਉਂਦਾ।
ਯਾਰ, ਹੁਣ ਕਈਆਂ ਦੀ ਜਿੱਦਾਂ ਹੁਣ ਕੋਈ ਏਜੰਸੀ ਤੇ ਨਵੀਂ ਚੀਜ਼ ਲੈਂਦਾ ਕੋਈ, ਚਾਹੇ ਗੱਡੀ ਉਹ ਲੈਂਦਾ, ਕੋਈ ਪੀਸ ਖਰਾਬ ਆ ਜਾਂਦਾ, ਟਰੈਕਟਰ ਕਈਆਂ ਦਾ ਖਰਾਬ ਆ ਜਾਂਦਾ, ਕਿੰਨਾ ਰੌਲਾ ਹਨਾ, ਕਿੰਨਾ ਆਪਾਂ ਸੁਣਦੇ ਆ।
ਹਾਂ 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 ਹਾਂ, ਹਾਂ, ਖਰਾਬ ਆ, ਰੌਲਾ ਪੈਂਦਾ, ਬਿਲਕੁਲ ਉਹੀ ਗੱਲ ਹੈ।
ਤੇ ਏਜੰਸੀ ਮੂਹਰੇ ਧਰਨੇ ਵੀ ਲੱਗਦੇ ਆ, ਕੋਈ ਵਾਪਸ ਕਰਕੇ ਨਵਾਂ ਪੀਸ ਦੇ ਦਿੰਦਾ, ਕੋਈ ਨਹੀਂ।
ਬਿਲਕੁਲ ਬਿਲਕੁਲ।
ਦੇਖ ਲਾ, ਉਹ ਨਵੇਂ 'ਚ ਵੀ ਪ੍ਰੋਬਲਮ ਆ ਜਾਂਦੀ। ਇਹ ਤਾਂ ਚੱਲ ਫੇਰ ਅਗਲੇ ਨੇ
ਆ ਜਾਂਦੀ
ਕੁਦਰਤੀ ਚੀਜ਼ ਹੈ।
2 ਸਾਲ ਆਪਣੇ ਵਰਤਿਆ ਹੋਇਆ ਅਗਲੇ ਨੇ, ਹਨਾ ਵੀ।
ਆ ਜਾ, ਉਹੀ ਗੱਲ ਹੈ ਜੀ,
ਐ ਆ ਬਾਈ, ਬਣਾਉਂਦੇ ਤਾਂ ਫਿਰ ਵੀ ਬੰਦੇ ਹੋਏ, ਕਿਹੜੇ ਰੱਬ ਬਣਾ ਕੇ ਭੇਜਦਾ।
ਹਾਂ, ਉਹੀ ਤਾਂ ਗੱਲ ਹੈ ਯਾਰ।
ਉਹੀ ਗੱਲ ਹੈ ਜੀ।
ਮਾੜੀ ਮੋਟੀ ਹੋ ਜੇ ਕਰਦੀ, ਮਤਲਬ ਦਿਲ ਹੌਲਾ ਕਰਨ ਦੀ ਲੋੜ ਨਹੀਂ ਹੈ,
ਹੂੰ
ਬਿਲਕੁਲ ਜੀ ਬਿਲਕੁਲ।
ਕੋਈ ਚੱਕਰ ਨਹੀਂ।
ਤੇ ਬਾਕੀ ਬਾਈ ਦੇਖ ਲਿਓ ਜਿਹਨੂੰ ਵੀ ਹੋਇਆ ਪਸੰਦ ਟਰੈਕਟਰ, ਆਪਾਂ ਤੁਹਾਨੂੰ ਸਾਰਾ A to Z ਦਿਖਾਇਆ। ਠੀਕ ਹੈ ਜੀ, ਮਾਡਲ 21 ਆ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਸਾਰੀ। ਜੇ ਕਿਸੇ ਮੇਰੇ ਵੀਰ ਨੇ ਕੋਈ ਵਿੱਚ ਕੋਈ ਆਪਣਾ ਪੁਰਾਣਾ ਟਰੈਕਟਰ ਵੀ ਦੇਣਾ ਵਾਧਾ ਘਾਟਾ ਤਾਂ ਉਹ ਵੀ ਕਰ ਲਾਂਗੇ। ਠੀਕ ਹੈ ਜੀ, ਤੁਸੀਂ ਆਪਣੇ ਟਰੈਕਟਰ ਦੀਆਂ ਬਹੁਤ ਵੀਰ ਬਾਈ ਉੱਦਾਂ ਵੀ ਪੁੱਛੀ ਜਾਂਦੇ ਫੋਨ ਕਰਕੇ, ਤੇ ਫੋਨ ਤੇ ਬਾਈ ਸੌਦਾ ਨਹੀਂ ਹੋਣਾ ਹੈਗਾ।
ਹੂੰ
ਜਿਹਨੇ ਵੀ ਲੈਣਾ, ਹਾਂ, ਜਿਹਨੇ ਵੀ ਆਉਣਾ ਸਾਹਮਣੇ ਦੇਖ ਕੇ ਟਰੈਕਟਰ ਦੇਖ ਕੇ ਫਿਰ ਸੌਦਾ ਹੋਊਗਾ ਟਰੈਕਟਰ ਦਾ।
ਸੌਦਾ ਹੁੰਦਾ ਬਾਈ ਆਮੋ ਸਾਹਮਣੇ ਬਹਿ ਕੇ ਗੱਲ ਕਰਕੇ।
ਠੀਕ ਹੈ ਜੀ, ਤੇ ਬਾਕੀ ਗੱਲ ਕਰੀਏ ਰੇਟ ਦੀ ਤਾਂ 5,60,000 ਰੁਪਇਆ ਮੁੱਲ ਕਰਦੇ ਆ ਬਾਈ ਟਰੈਕਟਰ ਦਾ। ਠੀਕ ਹੈ ਜੋਤ ਵੀਰੇ, ਇੰਨਾ ਹੀ ਕਰਦੇ ਆ। ਬਾਈ ਨੂੰ ਪੁੱਛਣਾ ਪੈਂਦਾ ਕਈ ਵਾਰ, ਕਿਉਂਕਿ ਬਾਈ ਵੀ ਵੀਡੀਓ ਪਾਉਂਦਾ ਨਹੀਂ, ਸਾਡੇ ਨਾਲ 2-3 ਵਾਰ ਹੋਇਆ ਵੀਡੀਓ ਬਾਈ ਵੀ ਪਾਉਂਦਾ ਕਈ ਵਾਰ, ਇਹ ਮੇਰਾ ਰੇਟ 5-10 ਹਜ਼ਾਰ ਵੱਧ ਘੱਟ ਪਾ ਦਿੰਦਾ, ਫਿਰ ਬੰਦੇ ਕਹਿੰਦੇ ਯਾਰ ਬਾਈ ਰੇਟ ਇੱਕ ਰੱਖਿਆ ਕਰੋ ਦੋ ਜਣੇ।
ਮੇਨ ਮੈਨ ਹੈ। ਹੂੰ ਹੂੰ ਚੱਲ 5-7 ਹਜ਼ਾਰ ਦਾ ਨਹੀਂ ਕੋਈ ਹੁੰਦਾ, ਚੱਲ ਇੰਨਾ ਕੁ ਤਾਂ ਹੋ ਜਾਂਦਾ ਵੀ ਜ਼ਿਆਦਾ ਨਾ ਫਰਕ ਹੋਵੇ।
ਹਾਂ ਹਾਂ,
ਕਹਿਣੇ ਨਾ ਹੋ ਜਾਂਦਾ ਆਪਣੇ ਵੀ
ਹਾਂ
ਨਹੀਂ,
ਤੂੰ ਐਨੇ ਕਹਿੰਦਾ, ਤੂੰ ਐਨੇ ਕਹੀ ਜਾਂਦਾ।
ਹਾਂ, ਇਹ ਚੱਕਰ ਆ।
ਹਾਂ ਨਹੀਂ, ਸਾਡੇ ਨਾਲ 3-4 ਵਾਰ ਹੋ ਲਿਆ।
ਹਾਂ, ਚੱਲ ਸਲਾਹ ਕਰਕੇ ਪਾ ਦਿਆ ਕਰੋ ਫਿਰ।
ਹਾਂ,
ਮੈਂ ਲੜਿਆ ਨਾ ਸਮਾਰ ਕੇ ਐਨ ਗੁੱਥੋਂ ਗੁੱਥੀ ਹੋਇਆ।
ਕਿਉਂਕਿ ਜਿਹੜੇ ਦੇਖਣ ਵਾਲੇ ਫੋਲੋਅਰ ਇੱਕੋ ਜਿਹੇ ਹੀ ਹੈ, ਇੱਕੋ ਬੰਦੇ ਹੀ ਦੇਖਦੇ ਲਗਭਗ, ਇਹ ਚੀਜ਼ ਦਾ ਫਰਕ ਪੈਂਦਾ।
ਸਹੀ ਗੱਲ ਹੈ।
ਠੀਕ ਹੈ ਜੀ, 5,60,000 ਰੁਪਇਆ ਮੁੱਲ ਹੈ ਜੀ ਟਰੈਕਟਰ ਦਾ। ਬਾਕੀ ਦਾ ਜਿਹੜਾ ਮੁੱਲ ਹੈ, ਰੇਟ ਹੈ, ਉਹ ਬਾਈ ਸਾਹਮਣੇ ਬਹਿ ਕੇ ਦੇਖ ਕੇ ਤਾਂ ਆਪਣੀ ਤਸੱਲੀ ਕਰਕੇ ਬਾਅਦ ਚ ਸੌਦਾ ਕਰ ਲਿਓ। ਜਿੰਨਾ ਵੱਧ ਤੇ ਵੱਧ ਜਾਇਜ਼ ਹੋਇਆ ਉਨਾ ਜਾਇਜ਼ ਕਰਕੇ ਟਰੈਕਟਰ ਦੇ ਦਾਂਗੇ। ਠੀਕ ਹੈ ਜੀ, ਤੇ ਪੁਰਾਣਾ ਟਰੈਕਟਰ ਵੀ ਤੁਹਾਡਾ ਜਿੰਨੇ ਦਾ ਜਿਹਨੇ ਵਿੱਚ ਕਟਾਉਣਾ ਹੋਇਆ ਉਹ ਵੀ ਆਪਾਂ ਵਧੀਆ ਰੇਟ 'ਚ ਕੱਟ ਲਾਂਗੇ। ਠੀਕ ਹੈ ਜੀ, ਬਾਕੀ ਹੋਰ ਵੀ ਪੁਰਾਣੇ ਟਰੈਕਟਰ ਆਪਣੇ ਕੋਲ ਸਾਰੇ ਖੜ੍ਹੇ ਨੇ।
ਆ ਗਿਆ
ਠੀਕ ਹੈ ਜੀ, ਚਲੋ ਬਾਈ ਚਲੋ।
ਚਲੋ ਚਲੋ ਘਰ ਨੂੰ ਚੱਲੀਏ।
ਵੀਰ, ਅੱਜ ਸ਼ਰਤ ਮੈਂ ਜਿੱਤਦਾ ਲੱਗਦਾ, ਬੱਦਲ ਦੇਖ ਲਾ।
ਹਾਂਜੀ,
ਬੱਦਲ ਆ ਗਿਆ।
ਬੱਦਲ ਆ ਗਿਆ ਵੀਰੇ।
ਆ ਗਿਆ।
ਹਾਂ ਬੱਦਲ ਆ ਗਿਆ, ਉਹ ਦੇਖ
ਤੂੜੀ ਅਸੀਂ ਬਣਾ ਲਈ, ਕਣਕ ਵੀ ਸਾਡੀ ਕੱਢ ਹੋ ਗਈ, ਹੁਣ ਜੋ ਮਰਜ਼ੀ ਹੋਵੇ, ਹੁਣ ਨਹੀਂ
ਤੂੰ ਵਿਹਲਾ ਜਣੀ ਫਿਰ।
ਤੈਂ ਵੀਰੇ
ਟੈਨਸ਼ਨ।
ਨਹੀਂ ਯਾਰ, ਹੱਲਾ ਬਹੁਤ ਦਿਨ ਪਏ ਆ।
ਆਏ ਨਹੀਂ ਕਹੀਦਾ ਹੁੰਦਾ ਵੀਰੇ, ਹੋਰਾਂ ਨੇ ਵੀ ਵੱਢਣੀ ਆ ਹਜੇ ਯਾਰ।
ਨਾ ਮੇਰੇ ਖਿਆਲ ਨਾਲ ਜਿੰਨਾ ਮਰਜ਼ੀ ਪੈ ਜਾਵੇ, ਉਹਦਾ ਕੋਈ ਚੱਕਰ ਨਹੀਂ, ਬਾਕੀ ਤਾਂ ਬਾਈ ਨਾ ਪਵੇ ਯਾਰ।
ਅੱਛਾ, ਉਹੀ ਆ ਵੀ ਆਪਣੀ ਵੱਢ ਲਈ ਹੁਣ ਜੇ ਹੜ੍ਹ ਆ ਜਾਵੇ ਹਨਾ। ਹਾਂ
ਮੈਂ ਹੁਣ ਖੇਤ ਪਾਉਣੇ ਆ ਨਾ,
ਬਾਈ, ਆਏਂ ਕਹਿੰਦੇ ਵੀ ਆਪਣੇ ਨਾਲੋਂ ਵੱਧ ਦੂਇਆਂ ਦਾ ਵੱਧ ਭਲਾ ਮੰਗੋ ਤਾਂ ਆਪਣਾ ਭਲਾ ਹੁੰਦਾ
ਭਲਾ ਹੀ ਭਲਾ, ਰੱਬ ਕਹੀਂ ਨਾ ਗਿਰਿਆ।
ਓਏ ਉਹਨੂੰ ਸਾਰਿਆਂ ਦਾ ਫਿਕਰ ਆ, ਐ ਨਹੀਂ ਉਹ ਕਰਦਾ।
ਆ। ਉਹਦਾ ਹੈ, ਠੀਕ ਹੈ,
ਉਹ ਯਾਰ ਮੇਰੇ ਕਹੇ ਤੇ ਥੋੜੀ ਰੱਬ ਨੇ ਕੁਛ ਕਰਨਾ।
ਆਪਾਂ ਤਾਂ ਹਾਸੀ ਮਜ਼ਾਕ ਕਰਦੇ ਆ ਇਹਨੂੰ ਬਾਈ, ਸੀਰੀਅਸ ਨਾ ਲਿਓ, ਇਹ ਹਾਸੀ ਮਜ਼ਾਕ ਸਾਡਾ ਚੱਲਦਾ ਰਹਿੰਦਾ।
ਕਿਉਂ ਜੀ? ਕਿਉਂ ਜੀ? ਹਾਂ,
ਉਹੀ ਗੱਲ ਹੈ, ਠੀਕ ਹੈ।
ਨਾ ਤਾਂ ਮੇਰੇ ਕੰਟਰੋਲ ਮਾ ਮੀਂਹ ਹੈ ਨਾ ਕੁਛ ਹੈ।
ਨਾ ਇਹਦੇ ਕਿਸੇ ਤੇ ਪੈਣਾ, ਨਾ ਇਹਦੇ ਕਿਸੇ ਤੇ ਹਟਣਾ, ਕਿ ਨਹੀਂ?
ਚਲੋ ਬਾਈ ਚਲੋ। ਬਾਕੀ ਬਾਈ ਤੋਂ ਇਲਾਵਾ ਆਪਣੇ ਕੋਲ ਸੈਕਿੰਡ ਹੈਂਡ ਟਰੈਕਟਰ ਖੜੇ ਨੇ। ਸੋਨਾਲੀਕਾ ਖੜਾ 750, 855 ਖੜਾ ਜੀ, 20 ਮਾਡਲ, ਪੂਰਾ ਵਧੀਆ ਟਰੈਕਟਰ ਹੈ। ਤੇ ਦੇਖ ਲਓ ਕੰਡੀਸ਼ਨ ਟਰੈਕਟਰ ਦੀ। ਚਾਰੇ ਟਰੈਕਟਰ, ਪਿਛਲੇ ਟਾਇਰ 80 ਪੈਸੇ ਤੋਂ ਉੱਪਰ ਹੀ ਨੇ ਟਰੈਕਟਰ ਦੇ। ਮੁੱਢਲੇ ਟਾਇਰ ਥੋੜ੍ਹੇ ਜਿਹੇ ਵੱਧ ਕੱਸ ਗਏ, ਕਿਉਂਕਿ ਤੁਹਾਨੂੰ ਪਤਾ 4x4 ਦੇ ਮੁੱਢਲੇ ਟਾਇਰ ਥੋੜ੍ਹੇ ਜਿਹੇ ਕਸਾਈ ਵੱਧ ਆ ਮੁੱਢਲੇ ਟਾਇਰ ਨੇ। ਠੀਕ ਹੈ ਜੀ। ਤੇ ਟਰੈਕਟਰ ਪੂਰਾ ਸ਼ੋਰੂਮ ਕੰਡੀਸ਼ਨ ਹੈ। ਥੋੜ੍ਹਾ ਜਿਹਾ ਮੰਡੀ ਕਰਕੇ ਜ਼ਰੂਰ ਉੱਪਰ ਗਰਦਾ ਗੁਰਦਾ ਪਿਆ ਹੋਇਆ, ਪਰ ਉੱਦਾਂ ਟਰੈਕਟਰ ਪੂਰਾ ਓਕੇ ਐਨ। ਠੀਕ ਹੈ ਜੀ। ਇਹਦਾ ਮੁੱਲ ਕਰਦੇ ਆਪਾਂ 7.5 ਲੱਖ ਰੁਪਈਆ। ਰੇਟ ਕੋਈ ਫਿਕਸ ਨਹੀਂ ਹੈਗਾ, ਜਿਹਨੇ ਵੀ ਲੈਣਾ ਹੋਇਆ ਆ ਕੇ ਦੇਖ ਲਿਓ, ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਦੇ ਦਾਂਗੇ ਆਪਾਂ। PB 65 number ਆ ਮੋਹਾਲੀ ਦਾ, ਬੰਪਰ ਲੱਗਿਆ ਹੋਇਆ ਮਾਲਪੁਰ ਵਾਲਾ। ਠੀਕ ਹੈ ਜੀ। ਤੇ ਆਪਣੇ ਕੋਲ ਸਟੈਂਡਰਡ ਵੀ ਆਇਆ ਜੀ ਇੱਕ 2014 ਮਾਡਲ, ਇਹ ਵੀ ਟਰੈਕਟਰ ਪੂਰਾ ਸਾਫ਼ ਹੈ, 14 ਮਾਡਲ ਹੈ, ਟਾਇਰ ਅੱਧ ਦੇ ਉੱਪਰ ਹੀ ਖੜੇ ਆ ਚਾਰੇ। ਠੀਕ ਹੈ ਜੀ। ਇਹਦਾ ਮੁੱਲ ਕਰਦੇ ਆਪਾਂ 2,80,000 ਰੁਪਈਆ। ਬਾਕੀ ਰੇਟ ਮਾੜਾ ਮੋਟਾ ਇਹਦਾ ਵੀ ਹੋ ਜਾਊਗਾ ਮੌਕੇ ਤੇ ਵੱਧ ਘੱਟ। 14 ਮਾਡਲ ਹੈ, ਸਟੈਂਡਰਡ 450, ਪੂਰਾ ਵਧੀਆ ਟਰੈਕਟਰ ਹੈ, ਸ਼ੌਕੀਨ ਐਨ। ਠੀਕ ਹੈ ਜੀ। ਤੇ ਬਾਕੀ ਹੋਰ ਵੀ ਜੇ ਕਿਸੇ ਮੇਰੇ ਵੀਰ ਨੇ ਕੋਈ ਸਿੱਧਾ ਟਰੈਕਟਰ ਵੇਚਣਾ ਹੁੰਦਾ ਤਾਂ ਜ਼ਰੂਰ ਦੱਸਿਆ ਕਰੋ। ਤੇ ਬਾਕੀ ਆਪਣਾ ਨੰਬਰ ਥੱਲੇ ਸਕਰੀਨ ਦਾ ਥੱਲੇ ਨੰਬਰ ਮੈਂਸ਼ਨ ਹੁੰਦਾ। ਤੇ ਬਾਕੀ ਸਾਡੀ ਏਜੰਸੀ ਦੀ ਲੋਕੇਸ਼ਨ ਬਾਈ ਦੱਸ ਦਿੰਦੇ ਕਿ ਵੀ ਪੁੱਛਦੇ ਤੁਸੀਂ ਲੋਕੇਸ਼ਨ ਨਹੀਂ ਦੱਸਦੇ। ਚੰਡੀਗੜ੍ਹ ਤੋਂ ਆਨੰਦਪੁਰ ਸਾਹਿਬ ਰੋਡ ਤੇ ਬਿਲਕੁਲ ਮੇਨ ਹਾਈਵੇ ਤੇ ਆਪਣੀ ਸਾਰੀਆਂ ਏਜੰਸੀਆਂ ਇਕੱਠੀਆਂ। ਠੀਕ ਹੈ ਜੀ। ਤੇ ਤੁਸੀਂ ਸਵੇਰੇ 9 ਵਜੇ ਤੋਂ ਲੈ ਕੇ 6 ਵਜੇ ਤੱਕ ਸ਼ਾਮ ਦੇ ਕਿਸੇ ਵੀ ਟਾਈਮ ਆ ਕੇ ਟਰੈਕਟਰ ਆਪਣੇ ਕੋਲ ਦੇਖ ਸਕਦੇ ਆ। ਆਪਣੇ ਕੋਲ ਹੋਰ ਵੀ ਟਰੈਕਟਰ ਕਈ ਪੁਰਾਣੇ ਖੜੇ ਨੇ, ਇੱਕ ਮੈਸੀ ਆਇਆ 9000, ਉਹਦੀ ਵੀ ਵੀਡੀਓ ਪਾਉਂਗੇ ਆਪਾਂ ਬਣਾ ਕੇ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਬਾਈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਆ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।